Hoshiarpur ਦੇ ਮਿੰਨੀ ਸੈਕਟਰੀਏਟ ਵਿਖੇ ਵਕੀਲਾਂ ਨੇ ਸਹਾਇਕ ਕਿਰਤ ਕਮਿਸ਼ਨਰ ਦੇ ਉੱਤੇ ਲਗਾਏ ਗੰਭੀਰ ਆਰੋਪ। ਰੋਸ ਜਤਾਉਂਦੇ ਹੋਏ ਮੌਕੇ ਤੇ ਬੈਠ ਕੇ ਹੀ ਦਿੱਤਾ ਧਰਨਾ ਤੇ ਕੀਤੀ ਨਾਅਰੇਬਾਜ਼ੀ। ਕੀ ਹੈ ਪੂਰਾ ਮਾਮਲਾ, ਵੇਖੋ ਪੂਰੀ ਰਿਪੋਰਟ।
ਵਕੀਲ ਏਕਤਾ ਜਿੰਦਾਬਾਦ! ਵਕੀਲ ਏਕਤਾ ਜਿੰਦਾਬਾਦ! ਵਕੀਲ ਏਕਤਾ ਜਿੰਦਾਬਾਦ! ਏਐਲਸੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਏਐਲਸੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਏਐਲਸੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਲੋਕਾਂ ਨੂੰ ਗੁੰਮਰਾਹ ਕਰਨ ਵਾਲਾ ਅਜੀਤ ਰਾਮ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਨੂੰ ਗੁੰਮਰਾਹ ਕਰਨ ਵਾਲਾ ਅਜੀਤ ਰਾਮ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਫੇਲਡ ਰੀਡਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਫੇਲਡ ਰੀਡਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਫੇਲਡ ਰੀਡਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਹੈਲੋ, ਮੈਂ ਕਿਹਾ
ਕਹਿ ਦੋ ਭਾਜੀ, ਕਹਿ ਦੋ ਕਿਹਨਾਂ ਦੇ
ਵਕੀਲ ਸਾਹਿਬ, ਇਹ ਨਾਰੇ ਲਗਾਏ ਜਾ ਰਹੇ, ਕੀ ਹੈ ਮਾਮਲਾ?
ਮਾਮਲਾ ਜਿਹੜਾ ਸਾਡੇ ਇੱਥੇ ਮਾਨਯੋਗ ਜਸ਼ਨਦੀਪ ਸਿੰਘ ਕੰਗ ਕਿਰਤ ਕਮਿਸ਼ਨਰ ਇੱਥੇ ਆ, ਇਹਨਾਂ ਦਾ ਰਵੱਈਆ ਜਿਹੜਾ ਆ ਸਾਰੇ ਵਕੀਲ ਭਾਈਚਾਰੇ ਦੇ ਨਾਲ ਬਹੁਤ ਹੀ ਨਿੰਦਣਯੋਗ ਆ ਔਰ ਖਾਸ ਕਰਕੇ ਸਾਡੀ ਬਾਰ ਦੇ ਪ੍ਰਧਾਨ, ਜਿਨ੍ਹਾਂ ਨੂੰ ਕਿ 750, 800 ਵਕੀਲ ਸਾਹਿਬ ਨੇ ਨੁਮਾਇੰਦਗੀ ਦਿੱਤੀ ਆ ਬਾਰ ਦੀ, ਉਹਨਾਂ ਦੇ ਨਾਲ ਇਹਨਾਂ ਨੇ ਅੱਜ ਬਹੁਤ ਜ਼ਿਆਦਾ ਜਿਹੜਾ ਆ ਮਿਸਬਿਹੇਵ ਕੀਤਾ ਆ, ਜੋ ਕਿ ਬਹੁਤ ਹੀ ਨਿੰਦਣਯੋਗ ਆ। ਔਰ ਅਸੀਂ ਅੱਜ ਇਸ ਭ੍ਰਸ਼ਟ ਅਫਸਰ ਨੂੰ ਦੱਸਣਾ ਚਾਹੁੰਦੇ ਆ ਕਿ ਵਕੀਲਾਂ ਦੀ ਤਾਕਤ ਕੀ ਹੁੰਦੀ ਆ। ਇਹਨੇ ਸ਼ਰੇਆਮ ਬਾਰ ਦੇ ਪ੍ਰਧਾਨ ਨੂੰ ਧਮਕੀ ਦਿੱਤੀ ਆ ਵੀ ਮੈਂ ਇੱਥੇ ਡੀਐਸਪੀ ਨੂੰ ਬੁਲਾ ਕੇ ਤੁਹਾਨੂੰ ਅਰੈਸਟ ਕਰਾਵਾਂਗਾ। ਇਹ ਅਗਰ ਵਾਕਈ ਇੰਨੀ ਜੁਰਤ ਦਾ ਮਾਲਕ ਆ ਤੇ ਸਾਰੀ ਬਾਰ ਇੱਥੇ ਬੈਠੀ ਹੈ, ਅਰੈਸਟ ਕਰਾ ਕੇ ਦਿਖਾ ਦੇ।
ਹਾਂਜੀ ਪ੍ਰਧਾਨ ਜੀ।
ਗੱਲ ਇਹ ਆ ਜੀ ਵੀ ਪਹਿਲਾਂ ਵੀ ਮੈਂ ਇਹਨਾਂ ਦਾ ਜਿਹੜਾ ਬਿਹੇਵੀਅਰ ਆ ਬਹੁਤ ਅਡਾਮੈਂਟ ਆ ਟੁਵਾਰਡਸ ਐਡਵੋਕੇਟ, ਬੜਾ ਇਨਸਲਟਿੰਗ ਹੈ। ਇਹਨਾਂ ਦੀਆਂ ਪਹਿਲਾਂ ਵੀ ਮੈਂ ਕੰਪਲੇਂਟਸ ਇੰਸਪੈਕਟਿੰਗ ਜੱਜ ਹਾਈ ਕੋਰਟ, ਸੀਐਮ ਪੰਜਾਬ ਤੇ ਲੇਬਰ ਕਮਿਸ਼ਨਰ ਚੰਡੀਗੜ੍ਹ ਨੂੰ ਪਾ ਚੁੱਕਾ ਹਾਂ, ਜਿਨ੍ਹਾਂ ਦੀਆਂ ਮੈਨੂੰ ਐਕਨੋਲਜਮੈਂਟਾਂ ਰਿਸੀਵ ਹੋ ਗਈਆਂ। ਫਿਰ ਇਨ ਬਿਟਵੀਨ ਡੀਸੀ ਸਾਹਿਬ ਨੇ ਬੈਠ ਕੇ ਸਾਡੀ ਸੈਟਲਮੈਂਟ ਕਰਵਾਈ ਸੀ। ਇਹਨਾਂ ਨੂੰ ਇਹ ਕਿਹਾ ਸੀ ਵੀ ਆਪਣੀ ਕੋਰਟ 2 ਵਜੇ ਹੋਲਡ ਕਰ ਲਓ, ਪਹਿਲਾਂ ਕਰ ਦਿਆ ਕਰੋ, ਕਿਉਂਕਿ ਅਸੀਂ ਸਾਰੀਆਂ ਜਿੰਨੀਆਂ ਰੈਵਨਿਊ ਕੋਰਟਸ ਆ 2 ਵਜੇ ਹੋਲਡ ਹੁੰਦੀਆਂ। ਇੱਕ ਸੈਟਲਮੈਂਟ ਆ ਬਿਟਵੀਨ ਐਡਮਿਨਿਸਟ੍ਰੇਸ਼ਨ ਐਂਡ ਬਾਰ, ਕਿਉਂਕਿ ਅਸੀਂ ਸਿਵਲ ਕੋਰਟ 'ਚ 2 ਵਜੇ ਤੱਕ ਕੰਮ ਕਰਨਾ ਹੁੰਦਾ। ਫਿਰ ਇਹ ਇੰਨਾ ਅਡਾਮੈਂਟ ਆ ਕਿ ਜਦੋਂ ਕੋਈ advocate being officer of the court case contest ਕਰਨਾ ਹੁੰਦਾ, ਉਹਨਾਂ ਨੂੰ ਕਹਿੰਦੇ ਆ ਬਾਹਰ ਬੈਠੋ, ਜਦੋਂ ਆਵਾਜ਼ ਪਊਗੀ ਫੇਰ ਆਇਓ। ਜਦਕਿ up to Supreme Court open court 'ਚ ਜਦੋਂ ਕੋਰਟ ਲੱਗ ਜਾਂਦੀ ਆ, ਐਡਵੋਕੇਟ ਆਪਣੇ ਕੇਸ ਕੰਟੈਸਟ ਕਰਨ ਲਈ ਉੱਥੇ ਐਂਟਰ ਕਰਦੇ ਆ ਔਰ ਇਸ ਬੰਦੇ ਨੂੰ ਬਾਰ-ਬਾਰ ਸਮਝਾਉਣ ਦੇ ਬਾਵਜੂਦ ਵੀ ਵੀ ਤੁਸੀਂ ਵਕੀਲ ਅਫਸਰ ਆਫ the court ਆ, ਤੁਸੀਂ ਪ੍ਰੈਜ਼ਾਈਡਿੰਗ ਅਫਸਰ ਆਫ the court ਹੋ। ਹਾਂ, ਫੇਰ ਅੰਦਰ ਇੱਕ ਜੀਤ ਰਾਮ ਦਾ ਪ੍ਰਾਈਵੇਟ ਬੰਦਾ ਆ ਜਿਹੜਾ ਦਲਾਲ ਆ, ਉਹ ਮੁਰਦਾਬਾਦ।